ਇੱਕ ਹਾਲ ਹੀ ਦੇ ਵਿੱਚ ਨਾ ਰਿਪੋਰਟ ਵੀ ਅਮਰਦੀਪ ਜੀ ਆਈ ਹੈ ਕਿ ਜਿਸ ਤਰ੍ਹਾਂ ਇੱਕ ਨੈਰੇਟਿਵ ਅਸੀਂ ਜ਼ਿਕਰ ਕਰ ਰਹੇ ਹਾਂ ਕਿ ਪੰਜਾਬੀਆਂ ਪ੍ਰਤੀ ਸੈੱਟ ਕਰ ਦਿੱਤਾ ਗਿਆ ਹੈ ਕਿ ਪੰਜਾਬ ਦੀ ਨੌਜਵਾਨ ਜਿਹੜੀ ਪੀੜ੍ਹੀ ਹੈ, ਉਹ ਛੱਡ ਛੱਡ ਕੇ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ। ਹਾਲਾਂਕਿ ਜੋ ਕੇਰਲ ਸਟੇਟ ਹੈ, ਉਸ ਦੇ ਵਿੱਚ 14 ਲੱਖ ਦੇ ਕਰੀਬ ਜਿਹੜੇ ਘਰ ਨੇ, ਉਹਨਾਂ ਨੂੰ ਜਿੰਦੇ ਲੱਗੇ ਹੋਏ ਨੇ। ਹਾਲ ਹੀ ਦੇ ਵਿੱਚ ਇਹ ਰਿਪੋਰਟ ਆਈ ਹੈ, ਮਤਲਬ ਕਿ ਉਧਰ ਸਟੇਟਸ ਦੇ ਜਿਹੜੇ ਲੋਕ ਨੇ, ਉਹ ਵੀ ਬਾਹਰ ਦਾ ਰੁਝਾਨ ਕਰ ਰਹੇ ਨੇ, ਲੇਕਿਨ ਪੰਜਾਬ ਨੂੰ ਹੀ ਇੰਨਾ ਹਾਈਲਾਈਟ ਕਿਉਂ ਕੀਤਾ ਜਾਂਦਾ ਹੈ ਕਿ ਪੰਜਾਬ ਦੀ ਹੀ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹ ਵਿਦੇਸ਼ਾਂ ਦਾ ਰੁਖ ਕਰ ਰਹੀ ਹੈ?
ਸਾਡੇ ਦੇਸ਼ ਵਿੱਚ ਇਹ ਕੋਈ ਇੰਡਸਟਰੀਅਲਿਸਟ ਸਟੇਟ ਨਹੀਂ ਹੈਗੀ। ਕੇਰਲਾ ਦੀ ਤੁਸੀਂ ਗੱਲ ਕੀਤੀ ਹੈ, ਮੈਂ ਉਹਦੇ ਤੇ ਹੀ ਆ ਜਾਂਦਾ। 92 ਤੋਂ 94% ਕਿਸਾਨ ਨੇ ਜਿਹੜੇ ਕੇਰਲਾ ਦੇ, ਉਹ 2.5 ਏਕੜ ਤੋਂ ਥੱਲੇ ਨੇ। ਕਿਸੇ ਨੇ ਸੋਚਣ ਦੀ ਗੱਲ ਕੀਤੀ ਉਹਨਾਂ ਬਾਰੇ? ਉਹ ਪੜ੍ਹਦੇ ਲਿਖਦੇ ਕਿਉਂ ਨੇ? ਸਾਡੇ ਪੰਜਾਬ ਵਿੱਚ ਜਿੰਨਾ ਐਜੂਕੇਸ਼ਨ ਹੈ, ਪ੍ਰਾਈਵੇਟ ਐਜੂਕੇਸ਼ਨ ਹੈ, ਸਾਰਾ ਕੇਰਲਾ ਤੋਂ ਆਏ ਲੋਕ ਉਹ ਕਰ ਰਹੇ ਨੇ। ਨਰਸਿੰਗ ਹੈ, ਸਾਰੀ ਕੇਰਲਾ ਤੋਂ ਆਏ ਲੋਕ। ਉੱਥੇ ਇਕਨੋਮਿਕ ਵਾਇਬਿਲਟੀ ਹੈ ਨਹੀਂ। ਉਹਦੇ ਤੇ ਕਿਸੇ ਨੇ ਕੋਈ ਵਿਚਾਰ ਨਹੀਂ ਕਰਨਾ। ਇਹ ਜ਼ਰੂਰ ਸਟੱਡੀ ਆ ਗਈ ਵੀ ਇੰਨੇ ਘਰ ਖਾਲੀ ਨੇ। ਘਰ ਖਾਲੀ ਤਾਂ ਹੀ ਹੋਏ ਕਿ ਉੱਥੇ ਕੀ ਕਰੋਗੇ, ਕੋਕੋਨਟ ਦੀ ਹੈ। ਸਭ ਤੋਂ ਵੱਡਾ ਵਾਇਨਾਡ ਮਾਡਲ ਬੀਤੇ ਯੂਪੀਏ ਸਰਕਾਰ ਵੇਲੇ ਚੱਲਿਆ ਸੀ ਕਿ ਕੋਕੋਨਟ ਫਾਰਮਰ ਨੇ ਸਭ ਤੋਂ ਵੱਧ ਸੁਸਾਈਡ ਕੀਤੀਆਂ ਨੇ। ਕੋਈ ਮੰਨ ਸਕਦਾ 94% ਫਾਰਮਰ ਜਿਹੜਾ 2.5 ਏਕੜ ਤੋਂ ਥੱਲੇ ਆ, ਇਕੱਲੇ ਕੇਰਲਾ ਵਰਗੇ ਪੜ੍ਹੇ ਲਿਖੇ ਸੂਬੇ ਦੇ ਵਿੱਚ? ਸਾਰੇ ਦੇਸ਼ ਦੀ ਗੱਲ ਤੇ ਇੱਕ ਵੱਖਰੀ ਹੈ। ਜੇ ਉਹਨੂੰ ਪੰਜਾਬ ਨਾਲ ਕੰਪੇਅਰ ਕਰ ਲਓ, ਉਹ ਤੇ ਸਿਰਫ ਭੰਡਣਾ ਹੈ, ਨਿੰਦਣਾ ਹੈ, ਤੰਗ ਕਰਨਾ ਹੈ, ਕਿਸੇ ਬੁਰੀ ਲਾਈਟ 'ਚ ਪੇਸ਼ ਕਰਨਾ ਹੈ। ਉਹ ਕੌਣ ਕਰ ਰਹੇ ਨੇ? ਸੋਸ਼ਲ ਮੀਡੀਆ ਤੇ ਚੰਦ ਯੂਟਿਊਬਰ ਨੇ, ਚੰਦ ਇਨਫਲੂਐਂਸਰ ਬਣੇ ਨੇ ਜਿਹੜੇ ਵਿਊ ਲੈਣ ਦੇ ਚੱਕਰ 'ਚ ਜਾਂ ਉਹ ਗੱਲਾਂ ਕਰਨ ਦੇ ਵਿੱਚ, ਬਟ ਉਹ ਦੇਸ਼ ਹਿੱਤ ਵਿੱਚ ਨਹੀਂ ਹੈਗੇ। ਸਰਕਾਰ ਨੂੰ ਤੁਰੰਤ ਇਹ 'ਤੇ ਕਾਰਵਾਈ ਕਰਨੀ ਚਾਹੀਦੀ ਹੈ, ਐਸੇ ਦੁਸ਼ਪ੍ਰਚਾਰ ਨੂੰ ਠੱਲ੍ਹ ਪਾਣੀ ਚਾਹੀਦੀ ਹੈ। ਹੁਣ ਜਿਹੜਾ ਪੰਜਾਬ ਦਾ ਨੌਜਵਾਨ ਆ, ਜਿਹੜੀ ਗੱਲ ਦੇਖਣ ਵਾਲੀ ਹੈ ਉਹ ਇਹ ਹੈ, ਕਿਸੇ ਵੇਲੇ ਜਦੋਂ ਦੇਸ਼ ਆਜ਼ਾਦ ਹੋਇਆ, 52% ਤੋਂ ਵੱਧ ਪੰਜਾਬ ਦੇ ਨੌਜਵਾਨ ਦੇਸ਼ ਦੀਆਂ ਡਿਫੈਂਸ ਫੋਰਸਸ ਦੇ ਵਿੱਚ ਸੀਗੇ। ਘਟਦੇ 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 ਹੁਣ ਅਦਰ ਰੈਂਕਸ ਦੇ ਵਿੱਚ ਆ ਜਾਣ ਤੇ ਉਹ ਵੀ ਤੁਸੀਂ ਵੇਖ ਲਓ 12% ਤੋਂ ਥੱਲੇ ਆ ਗਏ, ਸਾਰੇ ਰੈਂਕ ਮਿਲਾ ਕੇ। ਉੱਦਾਂ 8% ਦੇ ਕੋਲ ਨੇ, ਜੇ ਏਅਰ ਫੋਰਸ, ਨੇਵੀ ਤੇ ਆਰਮੀ ਨੂੰ ਲੈ ਲਿਆ ਜਾਵੇ। ਹੈਰਾਨਕੁਨ ਅੰਕੜਾ ਹੈ ਜਿਹੜਾ ਇਹਦੀ ਪ੍ਰਿਸ਼ਠ ਭੂਮੀ ਹੈ। ਦੇਸ਼ ਵਿੱਚ ਸਭ ਤੋਂ ਵੱਧ ਕੌਮੀ ਜੰਗੀ ਸ਼ਹੀਦ ਪਰਿਵਾਰ ਤੇ ਸਭ ਤੋਂ ਵੱਧ ਪੈਨਸ਼ਨਰ ਪੰਜਾਬ ਦੇ ਵਿੱਚ ਨੇ ਫੌਜ ਦੇ ਵਿੱਚ। ਰਾਜਸਥਾਨ 'ਚ ਵੀ ਹੈਗੇ ਨੇ, ਬਟ ਫੇਰ ਵੀ ਪੰਜਾਬ ਦੇ ਸਭ ਤੋਂ ਜ਼ਿਆਦਾ ਪਰਿਵਾਰ ਨੇ। ਉਹਦੇ 'ਚ ਵੀ gurdaspur ਜ਼ਿਲ੍ਹੇ 'ਚ ਸਭ ਤੋਂ ਜ਼ਿਆਦਾ ਨੇ। ਇੱਧਰ ਕਿਸੇ ਨੇ ਧਿਆਨ ਕੀਤਾ? ਕਿਉਂਕਿ ਉਹ ਸੂਟ ਨਹੀਂ ਕਰਦੀਆਂ ਗੱਲਾਂ, ਹਾਰਡਕੋਰ ਫੈਕਟ ਨੇ। ਨੌਜਵਾਨਾਂ ਦੇ ਜੇ ਤੁਸੀਂ ਭਰਤੀ ਦੇ ਉੱਤੇ ਰੋਕ ਲਾਈ ਏ, ਜੇ ਤੁਸੀਂ, ਉਹੀ ਮੈਂ ਗੱਲ ਕਹਿ ਰਿਹਾ ਕਿ ਪਾਪੂਲੇਸ਼ਨ ਬੇਸ ਤੁਸੀਂ ਡਿਸਾਈਡ ਕਰ ਦਿੱਤਾ, ਕੁਆਲਿਟੀ ਕਿੱਥੇ ਗਈ ਫਿਰ? ਪੰਜਾਬ ਦਾ ਨੌਜਵਾਨ ਬਾਰਡਰ ਤੇ ਲੜਦਾ, ਸਿਆਚਿਨ ਤੋਂ ਲੈ ਕੇ, ਅਕਸਾਈ ਚਿਨ ਤੋਂ ਲੈ ਕੇ ਉਹ ਦੂਰ ਅਰੁਣਾਚਲ ਪ੍ਰਦੇਸ਼ ਤੱਕ ਫਰੰਟ ਤੇ ਨੌਜਵਾਨ ਲੱਗੇ ਨੇ, ਉਹ ਵੀ ਪੰਜਾਬ ਵਾਲੇ ਨੇ। ਉਹਨਾਂ ਦੀ ਖਾਸੀਅਤ ਹੈ ਤੇ ਤਾਂ ਫਰੰਟ ਤੇ ਲਗਾ ਰਹੇ ਹੋ। ਸਭ ਤੋਂ ਵੱਧ ਅੰਨ ਪੰਜਾਬ 'ਚ ਪੈਦਾ ਕਰ ਰਹੇ ਨੇ। 2%, 2.2% ਪਾਪੂਲੇਸ਼ਨ ਹੈ।
ਹਿੱਸਾ ਪੰਜਾਬ ਦਾ ਸਾਰੇ ਦੇਸ਼ ਦੇ ਵਿੱਚ, ਲਗਭਗ 1.76% ਏਰੀਆ, ਤੇ ਕਣਕ ਪੈਦਾ 51% ਕਰ ਰਿਹਾ, ਉਹਦੀ ਕੋਈ ਐਪਰੀਸੀਏਸ਼ਨ ਨਹੀਂ। ਮੈਂ ਇਸ ਲਈ ਕਹਿੰਦਾ ਕਿ ਅੱਜ ਦੇ ਜੋ ਮੌਜੂਦਾ ਹਾਲਾਤ ਨੇ, ਸਾਨੂੰ ਆਪਣਾ ਨੈਰੇਟਿਵ ਸੈੱਟ ਕਰਨਾ ਪਏਗਾ ਪੰਜਾਬ ਨੂੰ। ਅਸੀਂ ਕਿੰਨੀ ਵਾਰ ਭਾਰਤ ਸਰਕਾਰ ਦੀ ਖੇਤੀ ਮੰਤਰਾਲੇ 'ਚ ਗੱਲ ਕੀਤੀ ਹੈ ਵੀ ਸਾਨੂੰ ਸਾਡੀ ਐਗਰੀਕਲਚਰ ਖੜੋਤ ਤੋਂ ਸਾਨੂੰ ਬਾਹਰ ਕੱਢੋ। ਉਹਨਾਂ ਦਾ ਫਰਜ਼ ਬਣਦਾ ਕੱਢਣਾ। ਕਿਉਂ? ਅਸੀਂ ਸਭ ਤੋਂ ਵੱਧ ਅੰਨ ਪੈਦਾ ਕਰ ਰਹੇ ਹਾਂ। ਖੜੋਤ ਆਈ ਹੈ ਤੇ ਦੇਸ਼ ਦਾ ਨੁਕਸਾਨ ਹੋ ਰਿਹਾ। ਸਾਡੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੈ, ਸਰਕਾਰ ਦਾ ਤਾਜ਼ਾ ਅੰਕੜਾ ਕਹਿ ਰਿਹਾ 50% ਤੋਂ ਵੱਧ ਖੇਤੀ ਵਿਗਿਆਨੀਆਂ ਦੀਆਂ ਪੋਸਟਾਂ ਖਾਲੀ ਨੇ, 65% ਤੋਂ ਵੱਧ ਸਪੋਰਟ ਸਟਾਫ ਖਾਲੀ ਹੈ। ਜੇ ਐਨੀਮਲ ਹਸਬੈਂਡਰੀ ਦੀ ਗੱਲ ਕਰ ਲਈਏ, ਗਡਵਾਸੂ ਹੈ ਬਿਲਕੁਲ ਨਾਲ ਲੁਧਿਆਣੇ ਦੇ ਵਿੱਚ, ਉਹਦੇ ਵਿੱਚ ਵੀ ਸੇਮ ਹਾਲਾਤ ਨੇ। 50% ਦੇ ਲਗਭਗ ਉੱਥੇ ਵਿਗਿਆਨੀ ਹੈ ਨਹੀਂਗੇ। ਤੇ ਕਿੱਥੋਂ ਖੇਤੀਬਾੜੀ ਚੱਲੇਗੀ? ਕਿੱਥੋਂ ਦੇਸ਼ ਨੂੰ ਆਤਮ ਨਿਰਭਰ ਬਣਨ ਦੀਆਂ ਜਿਹੜੀਆਂ ਗੱਲਾਂ ਹੋ ਰਹੀਆਂ ਨੇ? ਕਿੰਨਾ ਕੁ ਪੰਜਾਬ ਸਰਕਾਰ ਵੱਲੋਂ, ਸਾਡੇ ਵੱਲੋਂ ਉੱਦਮ ਕੀਤਾ ਗਿਆ ਖੇਤੀਬਾੜੀ ਤੇ ਕਿਸਾਨ ਵਿਕਾਸ ਮੰਤਰਾਲੇ ਕੋਲੋਂ ਸਪੈਸ਼ਲ ਸਕੀਮ ਲੈਣ ਦਾ, ਸਪੈਸ਼ਲ ਪਰਪਸ ਵਹੀਕਲ ਦੇ ਵਿੱਚ ਸਪੈਸ਼ਲ ਪੈਕੇਜ ਲੈਣ ਦਾ? ਕਿਤੇ ਨਜ਼ਰ ਤੇ ਆ ਨਹੀਂ ਰਿਹਾ। ਜ਼ਰੂਰ ਕੀਤਾ ਹੋਏਗਾ, ਮੈਂ ਉਹਦੇ 'ਚ ਨਹੀਂ ਕਹਿ ਸਕਦਾ ਕਿ ਨਹੀਂ ਹੋਏਗਾ, ਬਟ ਕਿੰਨਾ ਸਕਸੈਸਫੁਲ ਜ਼ਮੀਨ ਤੇ ਨਜ਼ਰ ਆ ਰਿਹਾ? ਕਿੰਨਾ ਅਸੀਂ ਫਾਈਨੈਂਸ ਮਿਨਿਸਟਰੀ ਕੋਲੋਂ ਸਪੈਸ਼ਲ ਪੈਕੇਜ ਮੰਗਿਆ ਕਿ ਫਰੰਟ ਲਾਈਨ ਦਾ ਸੂਬਾ ਹੈ, ਇਹਦੇ ਵਿੱਚ ਤੁਸੀਂ ਇਨਵੈਸਟਮੈਂਟ ਕਰੋ।